ਲਓ ਜੀ, ਗੱਡੀ ਸਾਡੀ ਆ ਗਈ ਹੈ ਤੇ ਆਪਾਂ ਫੇਰ ਆ ਕੇ ਬੈਠ ਗਏ ਗੱਡੀ 'ਚ ਤੇ ਵਾਹ, ਜਾਣ ਦੀ ਤਿਆਰੀ ਅਗਲੇ ਬੰਨੇ।
ਹਾਏ ਵੇ ਰੱਬਾ।
ਇੱਥੋਂ ਐਗਜ਼ਿਟ ਪੁਆਇੰਟ ਜਿਹੜਾ ਵਾ ਪੰਦਰਾਂ ਸੌ ਮੀਟਰ ਹੈ ਜੀ।
ਆਇਆ।
ਬਸ ਬੋਰਡ ਲੱਗਾ ਹੋਇਆ ਕਿ ਐਗਜ਼ਿਟ ਪੁਆਇੰਟ ਇੱਥੋਂ ਹੈਗਾ ਜੀ ਪੰਦਰਾਂ ਸੌ ਮੀਟਰ।
ਰਾਤ ਬੈਠੇ ਰਹੀ।
ਆ ਖੂਬਸੂਰਤ ਇਲਾਕੇ ਦਾ, ਸੋ ਬਿਲਕੁਲ ਨੈਚੁਰਲ ਤੁਹਾਨੂੰ ਇੱਥੇ ਵਿਊ ਮਿਲੇਗਾ, ਕੁਦਰਤੀ ਵਿਊ ਸਾਰਾ। ਸੋ ਦੋਨੋਂ ਸਾਈਡ ਤੇ ਜੰਗਲ ਤੇ ਵਿੱਚੋਂ ਸਫਾਰੀ ਕਰਾਉਂਦੀ ਸਾਨੂੰ ਇਹ ਗੱਡੀ। ਕਿੱਦਾਂ ਨਿਆਣਿਓ, ਮਜ਼ਾ ਆ ਰਿਹਾ? ਹਾਂ, ਸੋ ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਥੋੜਾ ਪਿੱਛੇ ਆ ਕੇ ਬਹਿ ਗਿਆ ਵਾਂ, ਕੋਈ ਹੋਰ ਸਵਾਰੀਆਂ ਆਉਣੀਆਂ ਸੀ। ਗੱਡੀ ਸਾਡੀ ਉਹੀ ਆ ਤੇ ਅਸੀਂ ਪਿੱਛੇ ਆ ਗਏ ਹਾਂ, ਸਵਾਰੀਆਂ ਨਵੀਆਂ ਬਿਠਾ ਦਿੱਤੀਆਂ ਉਹਨਾਂ ਨੇ। ਕਿੱਦਾਂ ਮਨਵੀਰ, ਮਜ਼ਾ ਆਇਆ? ਕਿੰਨਾ ਕੁ ਮਜ਼ਾ ਆਇਆ ਬੇਟਾ?
ਬਹੁਤ ਜ਼ਿਆਦਾ।
ਕਿੰਨਾ? ਅੱਜ ਤੱਕ ਤੂੰ ਇੰਨਾ ਮਜ਼ਾ ਲਿਆ ਕਦੇ?
ਨਹੀਂ।
ਹਾਂ, ਸੋ ਛੱਤਬੀੜ ਜੂ ਚੇਤਾ ਰੱਖੀ ਤੂੰ, ਉੱਨੀ ਜੂਨ ਦੋ ਹਜ਼ਾਰ ਪੱਚੀ ਨੂੰ ਪਹਿਲੀ ਵਾਰ ਛੱਤਬੀੜ ਜੂ ਆਇਆ ਹਾਂ, ਤੈਨੂੰ ਮਜ਼ਾ ਆਇਆ ਸੀ, ਠੀਕ ਹੈ? ਜੇ ਤੈਨੂੰ ਕੋਈ ਐਸੇ ਆਊਗਾ ਤਾਂ place you visit in summer holidays ਤੇ ਲਿਖ ਸਕਦਾ ਤੂੰ ਚੰਡੀਗੜ੍ਹ 'ਚ ਛੱਤਬੀੜ ਜੂ ਵਿਜ਼ਿਟ ਕੀਤੀ, ਠੀਕ? ਤੇ ਸ਼ਿਮਲਾ। ਹਾਂ, ਸੋ ਮੇਰੇ ਬੇਟੇ ਨੂੰ ਖੂਬ ਆਨੰਦ ਆਇਆ। ਸੋ ਮਨਵੀਰ ਦਾ ਇਹ ਪਲੇਠਾ ਟੂਰ ਸੀ। ਥੋੜੀ ਸਮਝ ਦੇ ਵਿੱਚ ਜਦੋਂ ਇਹ ਥੋੜੀ ਹੋਸ਼ੋ ਹਵਾਸ਼ ਆਈ ਇਹਨੂੰ ਜ਼ਿੰਦਗੀ ਦੀ, ਤੇ ਇਹਦਾ ਪਲੇਠਾ ਟੂਰ ਤੇ ਹੈ ਯਾਦਗਾਰ ਹੋਇਆ। ਸਤਾਰਾਂ ਤਰੀਕ ਤੋਂ ਆਪਾਂ ਨਿਕਲੇ ਆ, ਸ਼ਿਮਲਾ ਦਾ ਟ੍ਰਿਪ ਲਗਾਇਆ, ਅਠਾਰਾਂ ਨੂੰ ਫਿਰ ਚੰਡੀਗੜ੍ਹ ਰਾਤ ਰਹੇ, ਅਠਾਰਾਂ ਨੂੰ ਰੌਕ ਗਾਰਡਨ, ਸੁਖਨਾ ਲੇਕ, ਹੋਰ ਪੁਆਇੰਟ ਵਿਜ਼ਿਟ ਕੀਤੇ ਤੇ ਹੁਣ ਉੱਨੀ ਤਰੀਕ ਨੂੰ ਅਸੀਂ ਵਿਜ਼ਿਟ ਕਰ ਰਹੇ ਹਾਂ ਛੱਤਬੀੜ ਜੂ। ਵਾਹ, ਖੂਬ ਆਨੰਦ। ਇੱਥੇ ਪੈਰਟਸ ਦਾ ਕਿੰਗਡਮ ਸੀ। ਵੈਸੇ ਪੈਰਟਸ ਆਪਾਂ ਆਲਰੇਡੀ ਥੋੜਾ ਵੇਖ ਵੀ ਆਏ ਆ, ਸੋ ਇਹਨੂੰ ਸਕਿਪ ਕਰ ਦਿੱਤਾ ਵਾ, ਛੋਟੇ ਪੰਛੀ ਜਿੰਨੇ ਵੀ ਇੱਥੇ। ਸੋ ਅਸੀਂ ਹੁਣ ਅੱਗੇ ਨੂੰ ਵਧ ਰਹੇ ਹਾਂ। ਨਜ਼ਾਰੇ ਖੂਬ ਆ ਰਹੇ। ਰਾਜਵੀਰ, ਇੱਧਰ ਵੇਖ, ਕਿੱਦਾਂ ਆ ਰਿਹਾ ਮਜ਼ਾ? ਸੋ ਔਰ ਹੁਣ ਤੁਹਾਨੂੰ ਦਿਸਣਗੇ। ਹਾਂ, ਇੱਥੇ ਬਲੈਕ ਬੱਕ ਵੀ ਹੈਗੇ ਆ। ਆ ਜਿਨ੍ਹਾਂ ਨੇ ਆ ਬੈਂਡ ਜਿਹੇ ਨਹੀਂ ਨਾ ਬੰਨੇ ਹੁੰਦੇ, ਉਹ ਵਿਚਾਰੇ ਇਦਾਂ ਫਿਰ ਸਾਰਾ ਸਫ਼ਰ ਤੁਰ ਕੇ ਤੈਅ ਕਰਦੇ ਆ। ਸੋ ਮੇਰੇ ਖਿਆਲ ਨਾਲ ਇਹ ਟਿਕਟ ਲੈ ਲੈਣੀ ਚਾਹੀਦੀ ਬੈਂਡ ਵਾਲੀ, ਇਹਨਾਂ ਤੁਹਾਨੂੰ ਕਾਫੀ ਆਨੰਦ ਰਹਿੰਦਾ। ਉੱਦਾਂ ਇਹ ਲੈਂਥ ਕਾਫੀ ਆ, ਪੰਜ ਛੇ ਕਿਲੋਮੀਟਰ ਆ। ਪੰਜ ਛੇ ਕਿਲੋਮੀਟਰ ਤੁਰਦੇ ਤੁਰਦੇ ਹੋ ਜਾਂਦਾ ਦਸ ਕਿਲੋਮੀਟਰ। ਸਿੱਧਾ ਸਿੱਧਾ ਪੰਜ ਛੇ ਆ ਜਾਂ ਵਿੱਚੋਂ ਵਿੱਚ ਜਾਈਦਾ ਨਾ। ਸੋ ਆ ਸੈਲਾਨੀ ਜਾ ਰਹੇ ਆ ਜੀ।
ਵਾਪਸੀ ਕਰ ਰਹੇ ਹਾਂ। ਇੱਥੇ ਆਸਟ੍ਰਿਚ। ਸੋ ਆਓ ਆਸਟ੍ਰਿਚ ਅੰਦਰ, ਆਓ ਵੇਖ, ਆਓ ਵੇਖ, ਆਓ ਵੇਖ, ਆਓ ਵੇਖ, ਆਓ ਵੇਖ, ਜਾਲੀ ਦੇ ਵਿੱਚ, ਜਾਲੀ ਦੇ ਵਿੱਚ, ਆਓ ਵੇਖ, ਆ ਵੇਖ। ਹਾਂ, ਜੰਗਲੀ ਭੈਂਸੇ ਭੂਸੇ ਆ। ਹਾਰਸ ਨਹੀਂ, ਨਹੀਂ ਹਾਰਸ ਨਹੀਂ, ਜੰਗਲੀ ਭੈਂਸੇ। ਇੱਧਰ ਵੀ ਛੋਟੇ ਛੋਟੇ ਹਿਰਨ। ਸੋ ਬਹੁਤ ਖੂਬਸੂਰਤ ਰਿਹਾ ਸਾਡਾ ਇਹ ਸਫ਼ਰ ਤੇ ਸਿਰਫ ਚਾਰ ਸੌ ਮੀਟਰ ਰਹਿ ਗਏ ਨੇ। ਉਹ ਉਹ ਸਾਈਨਿੰਗ ਬੋਰਡ ਤੇ ਲਿਖਿਆ ਹੋਇਆ, ਜਿਹੜਾ ਲੱਗਾ ਨਾ ਸਾਈਨਿੰਗ ਬੋਰਡ, ਉੱਤੇ ਲਿਖਿਆ ਹੈ ਚਾਰ ਸੌ ਮੀਟਰ ਐਗਜ਼ਿਟ। ਨਾਲ ਤੁਰੇ ਫਿਰਦੇ ਆ ਜੀ। ਲਓ ਜੀ, ਹੁਣ ਸਨੇਕ ਪੁਆਇੰਟ ਤੇ ਆਪਾਂ ਰੁਕਾਂਗੇ ਤੇ ਹੁਣ ਲਾਸਟ ਪੁਆਇੰਟ ਆ ਗਿਆ ਜੀ। ਇਹ ਲਾਸਟ ਪੁਆਇੰਟ ਹੀ ਹੈ ਮੇਰੇ ਖਿਆਲ ਨਾਲ। ਹਾਂ, ਸਨੇਕ ਵਾਲਾ ਪੁਆਇੰਟ ਇੱਧਰ ਆ ਗਿਆ। ਸੋ ਸਨੇਕ ਪੁਆਇੰਟ ਤੇ ਰੁਕ ਕੇ ਤੇ ਫਿਰ ਆਪਾਂ ਅੱਗੇ ਜਾਵਾਂਗੇ। ਸੋ ਵੱਖ ਵੱਖ ਤਰ੍ਹਾਂ ਦੇ ਸਨੇਕਸ ਤੁਹਾਨੂੰ ਵਿਜ਼ਿਟ ਕਰਾਉਂਦੇ ਆ। ਆਜੋ, ਪਹਿਲਾਂ ਥੋੜਾ ਬੱਚੇ ਪਾਣੀ ਪੀ ਲੈਣ ਠੰਡਾ, ਸੋ ਪਾਣੀ ਪੀ ਕੇ ਫਿਰ ਅੱਗੇ ਚੱਲਦੇ ਹਾਂ ਆਪਾਂ। ਸੋ ਰੈਪਟਾਈਲ ਹਾਊਸ ਵਿਜ਼ਿਟ ਤੋਂ ਕਰਨ ਤੋਂ ਪਹਿਲਾਂ ਉਹਦੇ ਆਪੋਜ਼ਿਟ ਬਲੂ ਬੁੱਲ, ਨੀਲ ਗਾਂ। ਸੋ
ਵੀਰ ਜੀ, ਬਲੂ ਤੇ ਹੈਗਾ ਨੀ ਬਲੂ।
ਇਹ ਬਲੂ ਬੁੱਲ ਨੀਲ ਗਾਂ ਹੈ ਜੀ ਤੇ ਇਹਦੇ ਬਾਰੇ ਥੋੜੀ ਜਿਹੜੀ ਹਿਸਟਰੀ ਤੁਸੀਂ, ਇਹਨੂੰ ਰੋਜ਼ ਵੀ ਬੋਲਦੇ, ਰੋਜ਼ ਵੀ, ਤੇ ਇਹਦੇ ਬਾਰੇ ਜਿਹੜੀ ਥੋੜੀ ਇਹਦਾ ਬਾਇਓਡਾਟਾ ਵਾ ਉਹ ਇਹ ਲਿਖਿਆ ਜੀ।
ਬਲੂ ਤਾਂ ਹੈਗਾ ਨੀ।
ਹਾਂ, ਸੋ ਆਹ ਦੇਖੋ, ਹਾਂ, ਰੋਜ਼ ਨੂੰ ਰੋਜ਼ ਵੀ ਬੋਲਦੇ ਤੇ ਨੀਲ ਗਾਂ ਬੋਲਦੇ। ਆਹ ਨੀਲ ਗਾਂ ਬੈਠੀ ਤੇ ਬੇਟਾ। ਸੋ ਇਹ ਨੀਲ ਗਾਂ ਆ, ਇਹ ਪ੍ਰਜਾਤੀ ਹੁੰਦੀ ਪੁੱਤਰ ਨੀਲ ਗਾਂ ਦੀ। ਇੱਕ ਆ ਬੈਠੀ। ਸੋ ਬਾਕੀ ਇਹਦੇ ਬਾਰੇ ਤੁਸੀਂ ਕੰਪਲੀਟ ਨੌਲੇਜ ਇਹ ਵੀਡੀਓ ਦੇ ਨੂੰ ਪੌਜ਼ ਕਰਕੇ ਵੇਖ ਸਕਦੇ ਨੇ। ਤੇ ਹੁਣ ਚੱਲਦੇ ਹਾਂ ਜੀ ਅਸੀਂ ਰੈਪਟਾਈਲ ਹਾਊਸ ਦੇ ਵਿੱਚ। ਆਹ ਥੋੜਾ ਜਿਹਾ ਮੈਂ ਵਾਪਸ ਨਿਕਲਿਆ ਤਾਂ ਫਿਰ ਮੈਨੂੰ ਨੀਲ ਗਾਂ ਲਾਗੋਂ ਦਿਸੀਆਂ। ਰੈਪਟਾਈਲ ਹਾਊਸ ਜਾਣ ਤੋਂ ਪਹਿਲਾਂ ਤੁਹਾਨੂੰ ਮੈਂ ਕਿਹਾ ਲਾਗੋਂ ਕਲੋਜ਼ ਇਹ ਨੀਲ ਗਾਂ ਵਿਖਾ ਦਈਏ। ਬਲੂ ਬੁੱਲ, ਇਹ ਛੋਟੇ ਬਛੜੇ ਹੀ ਆ। ਲਓ ਜੀ, ਲੈ ਕੇ ਚੱਲਦੇ ਤੁਹਾਨੂੰ ਰੈਪਟਾਈਲ ਹਾਊਸ। ਸੋ ਇਹ ਆ ਗਿਆ ਜੀ ਰੈਪਟਾਈਲ ਹਾਊਸ। ਸੋ ਚਲੀਏ ਮਨਵੀਰ ਰੈਪਟਾਈਲ ਹਾਊਸ। ਰੈਪਟਾਈਲ ਹਾਊਸ ਪੌਣੇ ਕੁ ਪੰਜ ਬੰਦ ਹੋ ਜਾਂਦਾ। ਸੋ ਰੈਪਟਾਈਲ ਹਾਊਸ ਚੱਲਦੇ ਹਾਂ ਜੀ ਅੰਦਰ। ਸੋ ਥੋੜਾ ਜਿਹਾ ਇੱਥੇ ਸਾਵਧਾਨੀ ਨਾਲ ਰਹਿਣ ਦੀ ਵੀ ਲੋੜ ਆ, ਬਹੁਤਾ ਅੰਦਰ ਟੱਚ ਟੁੱਚ ਨਹੀਂ ਕਰਨਾ ਹੁੰਦਾ। ਬਾਕੀ ਨੱਬੇ ਪਰਸੈਂਟ ਮੇਰੇ ਖਿਆਲ ਨਾਲ ਇਹ ਸ਼ੀਸ਼ੇ 'ਚ ਹੀ ਬੰਦ ਹੋਣਗੇ।
ਸੋ ਵਾਹ, ਆ ਗਿਆ ਜੀ ਅਜਗਰ। ਆਹ ਵੇਖੋ, ਦੋ ਅਜਗਰ ਬੈਠੇ ਆ ਜੀ। ਅਜਗਰ ਦਾ ਮੂੰਹ ਜਿੱਡਾ ਛੋਟਾ ਵਾ, ਓਡੀ ਵੱਡੀ ਚੀਜ਼ ਨਿਕਲ ਸਕਦਾ ਜਿੰਦਾ ਬਿਲਕੁਲ। ਲੈ ਤਾਂ ਹੋਰ।
ਜ਼ਿੰਦਾ ਹੀ ਰੱਖਣਾ।
ਉਹ ਦੋ ਅਜਗਰ ਉਹ ਨੇ ਤੇ ਦੋ ਕੀ ਆ ਬੈਠੇ ਆ ਮੇਰੇ ਖਿਆਲ ਨਾਲ।
ਨਹੀਂ,
ਉਹ ਦੋ ਆ।
ਹਾਂ, ਦੋ ਆ ਵੇਖ, ਇੱਕ ਆ ਸਿਰੇ ਦਾ, ਇੱਕ ਉਹ ਸਿਰ, ਦੋ ਸਿਰ ਉਹ ਆ।
ਇੱਕੋ ਹੀ ਆ। ਦੋ ਦੋ ਦੋ।
ਚਾਰ ਅਜਗਰ ਹੀ। ਪਾਈਥਨ ਬੋਲਦੇ ਇਹਨੂੰ, ਵਿਗਿਆਨਕ ਨਾਮ ਪਾਈਥਨ ਮੋਲੇਰਸ ਮੋਲੇਰਸ।
ਲੈ, ਅਜਗਰ ਜ਼ਹਿਰੀਲਾ ਨਹੀਂ ਹੁੰਦਾ।
ਨਹੀਂ ਹੁੰਦਾ।
ਇਹ ਖਾ ਜਾਂਦਾ ਨਾ ਚੀਜ਼ਾਂ, ਸਿੱਧੀਆਂ ਨਿਕਲ ਜਾਂਦਾ। ਆਹ ਵੇਖੋ ਅੱਗੇ।
ਰੌਕ ਪਾਈਥਨ।
ਮੂੰਹ ਕਿੱਥੇ ਦਿੱਤਾ ਉਹਨੇ?
ਆਹ ਵੇ, ਅੱਖਾਂ ਖੁੱਲੀਆਂ ਹੀ ਉਹਦੀਆਂ।
ਬੜੀ ਸ਼ਾਂਤੀ ਨਾਲ ਬੈਠੇ।
ਆਹ ਵੇਖੋ ਮਨਵੀਰ, ਆਹ ਕੀ ਆ? ਲਿਜ਼ਰਡ।
ਆਹ।
ਮਨਵੀਰ, ਲਿਜ਼ਰਡ ਵੇਖ।
ਕਮੇਲੀਅਨ।
ਹਾਂ, ਕਮੇਲੀਅਨ। ਉਹ ਵੇਖ, ਅਗਲੇ ਨੇ ਅਪ- ਲੱਕੜ ਵਰਗਾ ਰੰਗ ਧਾਰਨ ਡਿਆ ਈ ਉਹ।
ਉਹ ਪਿੱਛੇ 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 ਲੱਕੜ ਵਰਗਾ।
ਹੈਨਾ? ਉਹ ਪਿਛਲੇ ਨੇ ਲੱਕੜ ਵਰਗਾ ਰੰਗ ਧਾਰ ਹੀ ਲਿਆ ਪੂਰਾ ਕਮੇਲੀਅਨ ਨੇ। ਅੱਗੇ ਹਰਾ ਮੂੰਹ ਪਿਆ ਨਾ, ਹਰੇ ਲੱਗੇ ਪਿਆ ਵਾ ਤੇ ਹਰਾ ਰੰਗ ਮੂੰਹ ਦਾ ਹੋ ਗਿਆ ਈ ਉਹਦਾ, ਤੇ ਪਿੱਛੋਂ ਕਮੇਲੀਅਨ ਲੱਕੜ ਵਰਗਾ ਪੂਰਾ। ਇੱਕ ਉਹ ਸੱਪ ਚੜਿਆ ਉੱਤੇ।
ਕਿ ਆ ਕੋਬਰਾ ਜੇ, ਸਪੈਕਟੀਕਲ ਕੋਬਰਾ।
ਕੋਬਰਾ ਵੇ।
ਹੂੰ।
ਸੋ ਇਹ ਕੋਬਰਾ, ਇਹ ਤਾਂ ਸਾਡੇ ਸਕੂਲ ਵੀ ਬੜੇ ਹੈਗੇ। ਕਾਲਾ ਨਾਗ ਵਿਖਾਇਆ ਨੇ ਵੀਡੀਓ ਉਦਣ ਮੈਂ।
ਆਹ।
ਇੱਕ ਉਹ ਵੇ ਗਮਲੇ ਪਿੱਛੇ ਕੋਬਰਾ।
ਹੂੰ ਤੇ ਕੋ ਉਹਦੇ ਵਿੱਚ
ਇੱਕ ਉਹ ਵੇ ਰਾਜਵੀਰ ਪਾਣੀ 'ਚ ਪਿਆ ਠੰਡੇ ਥਾਂ ਤੇ,
ਆਹੋ।
Black cobra.
ਪਾਣੀ ਵਾਲਾ ਸੱਪ।
ਜ਼ਹਿਰੀਲਾ ਨਹੀਂ, ਕਿਸਾਨ ਦਾ ਮਿੱਤਰ ਹੈ।
ਹਾਂ।
ਕੀ?
ਆ ਚੈਕਡ ਕੀਲ ਬੈਕ, ਇਹ ਜ਼ਹਿਰੀਲਾ ਨਹੀਂ ਹੁੰਦਾ, ਪਾਣੀ ਵਾਲਾ ਸੱਪ ਵੀ ਕਹਿੰਦੇ ਆ। ਸੋ ਆ ਇਹ ਸੱਪ ਕਹਿੰਦੇ ਜ਼ਹਿਰੀਲਾ ਬਿਲਕੁਲ ਨਹੀਂ ਹੁੰਦਾ, ਇਹ ਪਾਣੀ ਵਾਲਾ ਸੱਪ ਕਹਾਇਆ ਜਾਂਦਾ। ਆਮ ਤੌਰ ਤੇ ਕਈ ਵਾਰ ਕੋਈ ਪੁਰਾਣੇ ਸਰੋਵਰ ਹੋਣ ਚ ਸੱਪ ਤੁਹਾਨੂੰ ਦਿਸਦੇ ਆ ਪਾਣੀ ਵਾਲੇ, ਜ਼ਹਿਰੀਲੇ ਨਹੀਂ ਹੁੰਦੇ। ਆਹ ਵੇਖੋ, ਸ਼ੀਸ਼ਾ ਤੋੜਿਆ ਹੀ। ਇਹ ਕਈ ਵਾਰੀ ਮੈਨੂੰ ਲੱਗਦਾ ਵੀ ਤਿੰਦਰ ਆੜੇ ਅਜਗਰ ਉਜਗਰ ਹੀ ਆਪਣੇ ਫਨ ਫੁਨ ਮਾਰਦੇ ਆ ਤੇ ਟੁੱਟ ਜਾਂਦਾ ਸ਼ੀਸ਼ਾ।
ਉਹ ਵੇਖੋ ਕੀ ਕਰਨਾ ਹੈ।
ਉਹ ਵੇ ਮਨਵੀਰ।
ਜੀ ਉਹ ਕਹਿੰਦਾ ਭਾਜੀ ਕਿੱਦਾਂ?
ਮਨਵੀਰ ਤੇਰਾ ਹਾਲ ਚਾਲ ਪੁੱਛਣ ਡਿਆ ਈ।
ਖਾਂਦੇ ਕੀ ਮੂੰਗਫਲੀ ਹਾਂ ਕਰੋ।
ਉਹ ਕੀ ਪਾਇਆ ਇਹ ਖਾਣ ਵਾਸਤੇ?
ਉਹ ਵੇ, ਇਹ ਸਾਰੇ ਕਮੇਲੀਅਨ ਹੀ ਆ ਰਾਜਵੀਰ, ਹੈਨਾ?
ਹੂੰ।
ਲੱਕੜ ਵਰਗੇ ਰੰਗ ਹੋ ਗਏ ਵੇ ਉਹਨਾਂ ਦੇ। ਜੀਭ ਵੇਖ ਉਹਦੀ, ਉਹ ਵੇ ਜੀਭ ਵੇਖ ਉਹਦੀ।
ਕੀ ਆ ਸੱਪ ਇਹ ਕਿੱਥੇ ਵੜਿਆ ਈ?
ਉਹ ਰੈਟ
ਹੂੰ ਹੂੰ।
ਇਹ ਕਿਹੜਾ ਵਾ?
ਉਹ ਜਿਹੜਾ ਆਪਣੇ ਤੋਂ ਲਾਇਆ ਜਾਂਦੇ
ਜ਼ਹਿਰੀਲਾ ਨਹੀਂ ਹੁੰਦਾ ਤਾਂ ਕਿਸਾਨ ਦਾ ਮਿੱਤਰ ਹੈ।
ਰੈਟ ਸਨੇਕ, ਧਮਨ, ਘੋੜਾ ਪਛਾੜ।
ਉੱਤੋਂ ਲਾਇਆ ਜਾਂਦੇ।
ਇਹ ਵੀ ਸੱਪ ਜ਼ਹਿਰੀਲਾ ਨਹੀਂ ਹੁੰਦਾ ਤੇ ਕਿਸਾਨ ਦਾ ਮਿੱਤਰ ਹੈ। ਇਹ ਜ਼ਿਆਦਾ ਚੂਹੇ ਚਾਵੇ ਖਾਂਦੇ ਆ ਨਾ। ਉਹ ਕਿੱਥੇ ਵੜਿਆ ਇਹ ਜੜ ਚ।
ਆ ਜਾ। ਮਜ਼ਾ ਆ ਗਿਆ।
ਇਹ ਰ- ਰੋਡਾਂ ਰੱਡਾਂ ਨੂੰ ਪਸੰਦ ਕਰਦੇ ਇਹਨਾਂ ਹੀ ਆ ਬਸ।
ਮਜ਼ਾ ਆ ਗਿਆ।
ਹਾਂ, ਸੋ ਇਹ ਸੀ ਸੱਪਾਂ ਵਾਲਾ ਏਰੀਆ, ਰੈਪਟਾਈਲ।
ਬਹੁਤ ਗੰਦਾ ਸੱਪਾਂ ਵਾਲਾ ਏਰੀਆ। ਕੀ ਖਾਂਦੇ ਸੱਪ?
ਸੋ ਇੱਥੇ ਇੱਕ ਫੋਟੋ ਕਰਾ ਲਈਏ, ਯਾਦਗਾਰ ਫੋਟੋ ਹੋ ਗਈ। ਸੱਪਾਂ ਵਾਲੇ ਏਰੀਆ 'ਚ ਗਏ। ਆ ਜਾਓ। ਹੁਣ ਅਸੀਂ ਚੱਲੇ ਹਾਂ ਜੀ ਔਟਰ ਵੇਖਣ, ਊਦ ਬਲਾਬ। ਬਲੂ ਗਾਂ ਆਪਾਂ ਵੇਖਾਂ, ਨੀਲ ਗਾਂ। ਤੇ ਹੁਣ ਆ ਸਾਹਮਣੇ ਔਟਰ ਹਾਊਸ ਆ। ਉਹਦੀ ਵੀਡੀਓ ਦੇ ਵਿੱਚ ਵੇਖਿਆ ਸੀ ਨਾ ਆਪਾਂ ਪਿਛਲੇ ਵਲੌਗ ਦੇ ਵਿੱਚ, ਉਹਦੇ ਚ ਔਟਰ ਹਾਊਸ ਵੇਖਣ ਵਾਲਾ ਸਾਡਾ ਰਹਿ ਗਿਆ ਸੀ, ਆਪਾਂ ਉੱਥੇ ਆ ਗਏ ਆ। ਸੋ ਊਦ ਬਲਾਬ ਔਟਰ ਹਾਊਸ ਥੋ- ਕਾਫੀ ਦੇਰ ਬਾਅਦ ਬਣਿਆ ਇੱਥੇ। ਇਹ ਚੌਦਾਂ ਅਗਸਤ ਦੋ ਹਜ਼ਾਰ ਇੱਕੀ ਨੂੰ ਇਹਦਾ ਉਦਘਾਟਨ ਕੀਤਾ ਗਿਆ ਸੀ।
ਇੱਥੇ ਆਊਗਾ ਤੇਰੇ।
ਸੋ mohali ਦੇ ਵਿੱਚ ਸਥਿਤ ਪਿੰਡ ਛੱਤ 'ਚ ਛੱਤਬੀੜ। ਸੋ ਊਦ ਬਲਾਬ ਮੇਰੇ ਕੋਲ ਇਹਦੇ 'ਚ ਹੋਣਗੇ, ਵੇਖ ਲੈਂਦੇ ਹਾਂ।
ਅੱਗੇ ਹੋਣਗੇ ਫਿਰ ਉਹ 'ਚ।
ਜਾਂ ਉੱਥੇ ਬੈਠੇ ਹੋਣਗੇ ਊਦ ਬਲਾਬ।
ਲੱਭਣ ਤੇ ਰਿਹਾ ਨਹੀਂ।
ਚਲੋ ਅੱਗੇ ਜਾ ਕੇ ਦੇਖਦੇ ਹਾਂ, ਸ਼ਾਇਦ ਅੱਗੇ ਝਲਕ ਪੈ ਜੇ। ਸੋ ਊਦ ਬਲਾਬ ਅੱਗੇ ਤਾਂ ਮਿਲੇ ਨਹੀਂ ਸਾਨੂੰ। ਸੋ ਆਹ ਊਦ ਬਲਾਬ ਬਾਰੇ ਥੋੜ੍ਹੀ ਜਿਹੀ ਨੌਲੇਜ ਹੈ, ਇਹ ਤੁਸੀਂ ਵੀਡੀਓ ਰੋਕ ਕੇ ਪ੍ਰਾਪਤ ਕਰ ਸਕਦੇ ਨੇ। ਸੋ ਇਹ ਸ਼ੈਤਾਨ ਤੇ ਕਲੇਵਰ ਜਾਨਵਰ ਹੈ ਊਦ ਬਲਾਬ ਔਟਰ। ਚਲੋ ਮਨਵੀਰ ਚਲੀਏ ਬੇਟਾ, ਆਜੋ।